ਅੱਜ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਦੇ ਲਈ ਲਿਆਏ ਹਾਂ Gurdwara Pathar Sahib Leh, ਜਿਹੜਾ ਕਿ ਸ਼੍ਰੀਨਗਰ ਕਾਰਗਿਲ ਰੋਡ ਤੇ ਲੇਹ ਤੋਂ ਤਕਰੀਬਨ 25 ਕੁ ਕਿਲੋਮੀਟਰ ਬਾਹਰ-ਬਾਹਰ ਹੈ। ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਗੁਰੂ ਨਾਨਕ ਪਾਤਸ਼ਾਹ ਇੱਥੇ ਆਪਣੀ ਦੂਜੀ ਉਦਾਸੀ ਦੌਰਾਨ 1517 'ਚ ਮੰਨਿਆ ਜਾਂਦਾ ਕਿ ਇੱਥੇ ਇਸ ਸਥਾਨ ਤੇ ਆਏ ਸੀਗੇ। ਇਸ ਤੋਂ ਇਲਾਵਾ ਦੋ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਲੇਹ ਦੇ ਵਿੱਚ, ਤੇ ਅੱਜ ਅਸੀਂ ਸਾਰਿਆਂ ਦੇ ਖੁਦ ਦਰਸ਼ਨ ਕਰਦੇ ਹਾਂ ਤੇ ਨਾਲ ਜੀ ਤੁਹਾਨੂੰ ਦਿਖਾਉਂਦੇ ਹਾਂ। ਇਹ ਸਾਰੀ ਗੁਰਦੁਆਰਾ ਸਾਹਿਬ ਦੀ ਇਮਾਰਤ ਆ ਤੇ ਪਹਿਲਾਂ ਆਪਾਂ ਅੰਦਰ ਦਰਸ਼ਨ ਕਰਦੇ ਹਾਂ, ਫਿਰ ਇਸ ਸਾਈਡ ਉਹ ਉੱਪਰ ਚੱਲ ਕੇ ਆਵਾਂਗੇ, ਫਿਰ ਇਸ ਸਾਈਡ ਪਹਾੜੀ ਦੇ ਉੱਪਰ ਚੱਲਾਂਗੇ। ਤੇ ਭਾਰਤੀ ਫੌਜ ਇੰਡੀਅਨ ਆਰਮੀ ਦੀ ਗੁਰਦੁਆਰਾ ਸਾਹਿਬ ਦੀ ਸਾਰੀ ਸਾਂਭ ਸੰਭਾਲ ਕਰਦੀ ਆ। ਤੇ 2016 ਚ ਇੱਥੇ ਆਇਆ ਸੀ ਮੈਂ, 9 ਸਾਲ ਪਹਿਲਾਂ, ਤੇ ਉਦੋਂ ਗੁਰਦੁਆਰਾ ਸਾਹਿਬ ਬਹੁਤ ਛੋਟਾ ਹੁੰਦਾ ਸੀਗਾ। ਕਾਫੀ ਮਤਲਬ ਡਿਵੈਲਪਮੈਂਟ ਇੱਥੇ ਦੇਖੀ ਹੈ ਇੰਨੇ ਸਾਲਾਂ ਬਾਅਦ ਆ ਕੇ ਇਹ ਗੁਰਦੁਆਰਾ ਸਾਹਿਬ ਦੀ। ਓਕੇ ਜੀ, ਬਾਏ ਬਾਏ। ਲਓ ਜੀ, ਪਹਿਲਾਂ ਆਪਾਂ ਦਰਬਾਰ ਹਾਲ 'ਚ ਚੱਲਦੇ ਹਾਂ ਤੇ ਸਭ ਤੋਂ ਪਹਿਲਾਂ ਤੁਸੀਂ ਇਹ ਦੇਖੋ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਕਿੱਥੇ ਕਿੱਥੇ ਹੈ। ਗੁਰੂ ਨਾਨਕ ਪਾਤਸ਼ਾਹ ਇਹਨਾਂ ਰਾਹਾਂ ਤੇ 500 ਸਾਲ ਪਹਿਲਾਂ ਮਤਲਬ ਆਏ ਸੀ ਤੇ ਜਿੱਥੇ ਅੱਜ ਆਉਣਾ ਇੰਨਾ ਮੁਸ਼ਕਲ ਲੱਗਦਾ ਆਪਾਂ ਨੂੰ। ਆਪਾਂ ਚੱਲਦੇ ਹਾਂ ਜੀ ਸਭ ਤੋਂ ਪਹਿਲਾਂ ਦਰਬਾਰ ਹਾਲ ਤੇ ਆਪਣੇ ਪੰਜਾਬ ਦੀ ਸਾਰੇ ਸਿੱਖ ਫੌਜੀ ਸਿੱਖ ਰੈਜੀਮੈਂਟ ਦੇ ਹੁੰਦੇ ਆ ਤੇ ਜਿਹੜੇ ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਕਰਦੇ ਆ। ਅੰਦਰਲੇ ਪਾਸੇ ਇਹ ਦਰਬਾਰ ਹਾਲ ਆ। ਸੰਗਤ ਸਮਰ ਦੇ ਟਾਈਮ ਗਰਮੀਆਂ 'ਚ ਤਾਂ ਇੱਥੇ ਕਾਫੀ ਹੁੰਦੀ ਹੈ। ਪਹਿਲਾਂ ਮੈਂ ਗਰਮੀਆਂ 'ਚ ਆਏ ਸੀ ਅਸੀਂ, ਵਿੰਟਰ 'ਚ ਬਹੁਤ ਘੱਟ ਸੰਗਤ, ਲੇਹ ਹੀ ਘੱਟ ਆਉਂਦੀ ਹੈ, ਗੁਰਦੁਆਰਾ ਸਾਹਿਬ ਵੀ ਘੱਟ ਹੁੰਦੀ ਹੈ। ਤੁਹਾਨੂੰ ਜੀ ਦਰਸ਼ਨ ਕਰਾਉਣੇ ਹੋ ਇਤਿਹਾਸਿਕ ਪੱਥਰ ਦੇ, ਜਿਹਦੇ ਕਰਕੇ ਗੁਰਦੁਆਰਾ ਸਾਹਿਬ ਦਾ ਨਾਮ ਪੱਥਰ ਸਾਹਿਬ ਹੈਗਾ। ਦਰਬਾਰ ਹਾਲ ਦੇ ਅੰਦਰਲੇ ਪਾਸੇ ਉਹ ਪੱਥਰ ਰੱਖਿਆ ਹੋਇਆ ਹੈਗਾ। ਜਿਵੇਂ ਗੁਰਦੁਆਰਾ ਸ੍ਰੀ ਪੰਜਾ ਸਾਹਿਬ ਪਾਕਿਸਤਾਨ ਦਾ ਇਤਿਹਾਸ ਹੈ, ਉੱਥੇ ਵੀ ਪੰਜੇ ਨਾਲ ਪੱਥਰ ਰੋਕਿਆ ਸੀਗਾ, ਇੱਥੇ ਵੀ ਪੱਥਰ ਮੋਮ ਬਣਿਆ ਸੀ, ਇੱਥੇ ਵੀ ਰਾਖਸ਼ ਨੇ ਪੱਥਰ ਸਿੱਟਿਆ ਸੀਗਾ। ਸੇਮ ਬਿਲਕੁਲ ਉਹੋ ਜਿਹੀ ਇਤਿਹਾਸ ਹੈਗਾ। ਤੇ ਅੰਦਰਲੇ ਪਾਸਿਓਂ ਦਰਸ਼ਨ ਕਰਾ ਕੇ ਫਿਰ ਤੁਹਾਨੂੰ ਉਹ ਪਹਾੜੀ ਵੀ ਅਸੀਂ ਜਿਵੇਂ ਬਲੀ ਕੰਧਾਰੀ ਤੇ ਗਏ ਸੀ ਨਾ, ਉਵੇਂ ਤੁਹਾਨੂੰ ਪਹਾੜੀ ਦਿਖਾਵਾਂਗੇ ਜਿੱਥੇ ਮਤਲਬ ਉਹ ਰਾਖਸ਼ ਬਹਿੰਦਾ ਸੀਗਾ।
ਇਹ ਵੀਰ ਜੀ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਸੱਚ ਦਾ ਉਪਦੇਸ਼ ਦੇ ਰਹੇ ਸੀ, ਸੱਚ ਦਾ ਉਪਦੇਸ਼ ਦੇ ਰਹੇ ਸੀ ਤੇ ਉਦੋਂ ਇੱਥੇ ਰਾਖਸ਼ ਟਾਈਪ ਬੰਦਾ ਸੀ, ਉਹ ਬੰਦੇ ਮਾਰ ਕੇ ਵੀ ਖਾ ਜਾਂਦਾ ਹੁੰਦਾ ਸੀ, ਇੰਨਾ ਮਤਲਬ ਸੀ ਉਹ। ਤੇ ਲੋਕਾਂ ਦੇ ਵਿੱਚ ਨਾ ਉਹਦਾ ਖੌਫ ਬਹੁਤ ਜ਼ਿਆਦਾ ਸੀ। ਤੇ ਇੱਥੋਂ ਦੇ ਨਿੰਬੂ ਦੇ ਲੋਕਾਂ ਨੇ ਨਾ ਤੇ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਫਰਿਆਦ ਕੀਤੀ ਤੇ ਮਹਾਰਾਜ ਇੱਥੇ ਮਤਲਬ ਤੰਗ ਕਰਦਾ, ਤੇ ਗੁਰੂ ਪਾਤਸ਼ਾਹ ਜੀ ਸੱਚ ਦਾ ਉਪਦੇਸ਼ ਦੇਣ ਲੱਗੇ ਉਹਨਾਂ ਨੂੰ ਤੇ ਉਹਦੇ ਕੋਲ ਬਰਦਾਸ਼ਤ ਨਹੀਂ ਹੋਇਆ। ਜਿੱਦਾਂ ਇਲਾਕੇ ਦੇ ਵਿੱਚ ਇੱਕ ਬਾਬਾ ਦੂਜੇ ਬਾਬੇ ਨੂੰ ਬਰਦਾਸ਼ਤ ਨਹੀਂ ਨਾ ਕਰਦਾ, ਇੱਦਾਂ ਹੀ ਫਿਰ ਉਹ ਨਹੀਂ ਬਰਦਾਸ਼ਤ ਕਰਦਾ। ਤੇ ਉੱਤੋਂ ਉਹਨਾਂ ਨੇ ਨਾ ਪੱਥਰ ਸੁੱਟਿਆ ਸੀ ਉੱਪਰ, ਇੱਧਰ ਤੁਸੀਂ ਦੇਖ ਸਕਦੇ ਹੋ ਉੱਪਰ ਪਹਾੜੀ ਦੇ, ਉੱਥੋਂ ਉਹਨਾਂ ਨੇ ਪੱਥਰ ਸੁੱਟਿਆ ਸੀ। ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਥੱਲੇ ਭਗਤੀ ਕਰਦੇ ਪਏ ਸੀ।
ਤੇ ਉਹ ਜਦੋਂ ਪੱਥਰ ਵੱਜਿਆ ਤੇ ਮਹਾਰਾਜ ਦੇ ਨਾਲ ਲੱਗ ਕੇ ਮੋਮ ਦਾ ਪੱਥਰ ਬਣ ਗਿਆ ਵੀਰ ਜੀ। ਤੇ ਮੋਮ ਦਾ ਪੱਥਰ ਬਣ ਗਿਆ। ਉਹਨਾਂ ਨੂੰ ਤੇ ਇਹ ਹੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਮਤਲਬ ਖਤਮ ਹੋ ਗਏ ਤੇ ਜਿਹੜੇ ਨਾਲ ਸੰਗਤ ਬੈਠੀ ਉਹਨਾਂ ਦੇ ਕੋਲ ਉਹ ਵੀ ਖਤਮ ਹੋ ਗਈ ਆ। ਉਹ ਫਿਰ ਉੱਤੋਂ ਆਇਆ ਭੱਜਾ, ਉਹਨੇ ਆ ਕੇ ਦੇਖਿਆ ਤੇ ਗੁਰੂ ਨਾਨਕ ਪਾਤਸ਼ਾਹ ਨੂੰ ਕੁਛ ਵੀ ਨਹੀਂ ਹੋਇਆ, ਇਹ ਸਾਰਾ ਪੱਥਰ ਮੋਮ ਦਾ ਬਣ ਗਿਆ ਸੀ। ਤੇ ਉਹਨੇ ਗੁੱਸੇ ਦੇ ਵਿੱਚ ਆ ਕੇ, ਆਹ ਦੇਖੋ ਇੱਥੇ, ਆਹ ਦੇਖੋ, ਉਹਨੇ ਗੁੱਸੇ 'ਚ ਆ ਕੇ ਪੈਰ ਮਾਰਿਆ ਹੋਇਆ, ਆਹ ਦੇਖੋ ਕਿੱਡਾ ਬਲੀ ਸੀ ਉਹ ਵੀ। ਉਹਨੇ ਪੈਰ ਮਾਰਿਆ ਸੀ, ਆਹ ਦੇਖੋ ਗੁੱਸੇ ਦੇ ਵਿੱਚ ਆ ਕੇ।
ਇਹ ਪੈਰ ਉਹਨਾਂ ਦਾ ਮਤਲਬ ਰਾਖਸ਼ ਦਾ।
ਇਹ ਰਾਖਸ਼ ਦਾ ਪੈਰ ਆ ਜੀ। ਹਾਂਜੀ। ਤੇ ਫਿਰ ਉਹਨੇ ਕਾਫੀ ਆਪਦੇ ਚਾਰੇ ਕੀਤੇ, ਜਦੋਂ ਉਹਦਾ ਨਹੀਂ ਕਿਸੇ ਬੰਨੇ ਗੱਲ ਬਣੀ ਤੇ ਫਿਰ ਉਹ ਹੱਥ ਜੋੜ ਕੇ ਖੜ ਗਿਆ, ਉਹਨੂੰ ਪਤਾ ਲੱਗ ਗਿਆ ਤੇ ਇਹ ਤਾਂ ਖੁਦ ਖੁਦਾ ਪਰਮਾਤਮਾ ਹੈ ਥੱਲੇ। ਤੇ ਫਿਰ ਉਹ ਵੀ ਆਪਦੇ ਪੁਰਾਣਾ ਜੀਵਨ ਛੱਡ ਕੇ ਤੇ ਲੜ ਲੱਗ ਗਿਆ ਮਹਾਰਾਜ ਦੇ ਤੇ ਸੱਚ ਦਾ ਉਪਦੇਸ਼ ਲੋਕਾਂ ਨੂੰ ਇੱਥੇ ਦੇਣ ਲੱਗ ਗਿਆ ਜੀ। ਹਾਂਜੀ, ਤੀਜੀ ਉਦਾਸੀ ਵਿੱਚ ਆਏ ਗੁਰੂ ਨਾਨਕ ਪਾਤਸ਼ਾਹ 1515 ਤੋਂ 17 ਦੇ ਵਿੱਚ।
ਜਿਹੜਾ ਤੁਹਾਨੂੰ ਕਹਿ ਰਹੇ ਸੀ ਨਾ ਇੱਕ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ, ਉਹ ਸ਼੍ਰੀ ਦਾਤਨ ਸਾਹਿਬ ਆ ਤੇ ਇਹ ਲੇਹ ਦੇ ਵਿੱਚ ਹੈ। ਤੇ ਇਹ ਗੁਰਦੁਆਰਾ ਸਾਹਿਬ ਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ ਬਾਅਦ ਚੋਂ ਲੇਹ ਜਾ ਕੇ। ਤੇ ਦੋ ਹੀ ਇਤਿਹਾਸਕ ਗੁਰਦੁਆਰਾ ਸਾਹਿਬ ਨੇ ਇੱਥੇ, ਇੱਕ ਇਹ ਪੱਥਰ ਸਾਹਿਬ ਤੁਹਾਨੂੰ ਦਿਖਾ ਰਹੇ ਹਾਂ ਤੇ ਦੂਜਾ ਗੁਰਦੁਆਰਾ ਦਾਤਨ ਸਾਹਿਬ। ਚਾਹ ਛਕੀ ਜਾਣਾ ਜੀ ਤੇ ਉੱਪਰ ਜਾਣ ਦੀ ਤਿਆਰੀ ਹੈ। ਇਧਰ ਟੋਨੀ ਨਾਲ ਸ਼ਰਤ ਲਾ ਗਈ, ਤੁਹਾਨੂੰ ਪਤਾ ਹੀ ਹੈ ਆਪਣੇ ਨਾਲ ਹੁੰਦਾ, ਜਿਵੇਂ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ। ਇਹ ਕਹਿੰਦਾ ਜੇ 15 ਮਿੰਟ ਚ ਉੱਪਰ ਚੜ੍ਹ ਗਏ ਤੁਸੀਂ, ਕਹਿੰਦਾ ਮੈਂ ਅੱਜ ਦੇ ਸਾਰੇ ਪੈਸੇ ਮਾਫ ਕਰ ਦੂੰ, 1 ਰੁਪਈਆ ਵੀ ਨਹੀਂ ਲੈਂਦਾ। ਕਹਿੰਦਾ ਜੇ ਨਾ ਚੜ੍ਹ ਗਏ 16ਵਾਂ ਮਿੰਟ ਹੋ ਗਿਆ ਤਾਂ 5000 ਲਊ। ਮਨਜ਼ੂਰ ਹੈ? ਠੀਕ ਹੈ, ਮੈਨੂੰ ਵੀ ਮਨਜ਼ੂਰ ਹੈ ਫਿਰ। ਠੀਕ ਹੈ, ਟਾਈਮ ਦੇਖ ਕੇ ਜਾਏਗਾ, ਅਗਰ ਮੈਂ ਚੜ੍ਹ ਗਿਆ ਤਾਂ ਪੈਸਾ ਖਤਮ ਅੱਜ ਕਾ, ਅਦਰਵਾਈਜ਼ ਡਬਲ। ਠੀਕ ਹੈ, ਕਿਰਨ ਦਾ ਜ਼ੋਰ ਲਾਵਾਂਗੇ ਪੂਰਾ। ਨਹੀਂ ਚੜ੍ਹਿਆ ਜਾਏਗਾ? ਇਹ ਕਹਿੰਦਾ ਨਹੀਂ ਚੜ੍ਹਿਆ ਜਾਂਦਾ, ਮੇਰਾ ਵੀ ਤਜਰਬਾ, ਕਹਿੰਦਾ ਬਹੁਤ ਆਉਂਦੇ ਨੇ ਕਹਿੰਦਾ ਤੁਹਾਡੇ ਵਰਗੇ ਤੇ। ਲੈ ਵੀ ਚੜ੍ਹਾਈ ਕਰੀਏ ਉੱਪਰ ਨੂੰ ਸ਼ੁਰੂ ਬਲੀ ਕੰਧਾਰੀ ਵਾਂਗੂ। ਪਰ ਮੈਨੂੰ ਪਾਲੀ ਬਾਈ ਖਾਸਾ ਲੱਗਦਾ ਇਹ ਚੜ੍ਹਨ ਨੂੰ। ਕਿੰਨੇ ਵੱਜ ਗਏ? 12:28, 12:27, 12:27 ਹੋ ਗਏ।
ਟਾਈਮ 12:27 ਹੋਏ ਨੇ। ਹਾਂ,
ਦੇਖੋ 15 ਮਿੰਟਾਂ 'ਚ ਪਹੁੰਚਦੇ ਆ ਕਰਾਂ। ਪਰ ਪਹਾੜ ਜਿਹਾ ਖਾਸਾ ਹੈਗਾ।
ਸ਼ਰਤ ਕਹਿੰਦਾ 5000 ਲਾਉਂ ਕਹਿੰਦਾ ਮੈਂ।
ਇਹਦਾ ਨਾਮ ਹੈ? ਹਾਂਜੀ ਆ ਮੈਂ ਦੱਸਤਾ, ਨਾਮ ਇਹਦਾ ਜੀ ਨਾਨਕ ਹਿੱਲ, ਇਹ ਪਹਾੜੀ ਦਾ ਨਾਮ ਹੈ। ਤੇ ਹੈ ਟੇਢੀ ਜਿਹੀ ਪਰ ਵਾਹਵਾ ਉੱਚੀ ਲੱਗਦੀ ਹੈ ਮੈਨੂੰ। ਇਹ ਹਿਸਾਬ ਨਾਲ ਅਸੀਂ 12:42 43 ਦੇ ਪਹੁੰਚਣੇ ਚਾਹੀਦੇ ਆ। 1-2 ਮਿੰਟ ਤਾਂ ਚੱਲ ਇੱਧਰ ਉੱਧਰ ਹੋ ਜਾਂਦੇ ਆ। ਤੇ ਦੇਖਦੇ ਆ। ਖੈਰ ਪੌੜੀ ਵਾਹਵਾ ਹੈ, ਕਹਿੰਦੇ ਦੱਸਦੇ ਆ 350 400 ਪੌੜੀ ਦੱਸਦੇ ਆ, ਤੇ ਵਾਹਵਾ ਹੋ ਜਾਂਦਾ ਇੰਨਾ ਚੜ੍ਹਨਾ। ਕੁਛ ਐਲਟੀਟਿਊਡ ਵੱਧ ਹੈ ਤੇ 12,000 ਫੁੱਟ ਦੀ 13,000 ਫੁੱਟ ਦੀ ਉਚਾਈ ਹੈ, ਆਕਸੀਜਨ ਘੱਟ ਹੈ, ਤਾਂ ਕਰਕੇ ਦਮ ਵੱਧ ਚੜ੍ਹਦਾ ਬੰਦੇ ਦਾ, ਛੇਤੀ ਜਾਇਆ ਨਹੀਂ ਜਾਣਾ। ਹਾਂ ਜੋ ਬਾਈ, ਸੱਚੀ ਟੋਨੀ ਦੀ ਗੱਲ ਨਹੀਂ ਚੜ੍ਹਿਆ ਜਾਣਾ।
ਸਟੈਪ ਵਾਲੇ ਬਟਨ ਇੱਕ ਆਕਸੀਜਨ ਨਹੀਂ ਹੈਗੀ, ਆਵਾਜ਼ ਤਾਂ ਨਿਕਲ ਹੀ ਨਹੀਂ ਰਹੀ।
ਹਾਂ ਹਾਏ,
ਕੋਈ ਹੈਗਾ ਦਰਖਤ ਦਰੁਖਤ ਇੱਥੇ ਦੱਸ?
ਪਤਾ ਨੂੰ ਰੋਜ਼ ਦਾ ਵੀ ਕੌਣ ਚੜ੍ਹਦਾ ਕੌਣ ਨਹੀਂ ਚੜ੍ਹਦਾ।
ਆਕਸੀਜਨ ਨਹੀਂ ਹੈਗੀ ਬਾਈ।
ਬਾਹਲਾ ਔਖਾ ਯਾਰ।
ਇਹਦਾ ਐ ਹੋ ਗਿਆ ਜਿਵੇਂ ਟਰੈਕਟਰ ਦੇ ਸਾਹ ਵਾਲੇ ਦੇ ਹੱਥ ਧਰਤਾ ਹੁੰਦਾ।
ਨਹੀਂ ਭਰਾਵਾ, 7000 ਦੇਣਾ ਮਨਜ਼ੂਰ ਹੈ, 6 7.5 ਦੇਵਾਂਗੇ, ਪਰ ਸ਼ਰਤ ਸ਼ੁਰਤ ਨਹੀਂ ਲਾਉਣੀ। ਇਹ ਵੀਡੀਓ ਤੈਨੂੰ ਬਾਅਦ ਚੋਂ ਸਬੂਤ ਨੂੰ ਹੈ। ਔਖਾ ਕੰਮ ਹੈ। ਹੋ ਹੋ, ਜਿਹੜੇ ਬਈ ਇੱਥੇ ਰੋਜ਼ ਫੌਜੀ ਡਿਊਟੀ ਰਹਿੰਦੇ ਆ ਉਹ ਚੜ੍ਹ ਜਾਂਦੇ ਹੋਣਗੇ ਯਾਰ, ਹਨਾ?
ਇਹਦਾ ਫਿਟਨੈਸ ਟੈਸਟ ਤੇ ਉਰੇ ਟੈਸਟ ਕਰਨਾ ਚਾਹੀਦਾ ਹੈ।
ਬਾਕੀ ਰੋਜ਼ ਚੜ੍ਹਦੇ ਰਹਿੰਦੇ ਨੇ, ਉਹ ਚੱਲ ਜਾਂਦੇ ਆ।
ਨਾ ਏਡੇ ਏਡੇ ਫੇਫੜੇ ਨੇ ਬਾਈ, ਆਪਾਂ ਜੰਮੀ ਆਕਸੀਜਨ ਚ ਰਹਿੰਦੇ, ਆਪਣੇ ਏਡੇ ਏਡੇ ਨੇ।
ਆਕਸੀਜਨ ਦੇਣ ਵਾਲੀਆਂ ਆਹ ਜੜੀਆਂ ਬੂਟੀ ਹੀ ਨੇ, ਇਹ ਵੀ ਸੁੱਕੀਆਂ ਪਈਆਂ ਨੇ। ਆਕਸੀਜਨ ਦੱਸੋ ਕਿੱਥੋਂ ਆਵੇ। ਪਾਲੀ ਬਾਈ ਥੋੜੀ ਰਹਿ ਗਿਆ ਹੁਣ ਤਾਂ, ਲੈ ਲੈ ਕੰਮ ਹੁੰਦਾ ਹੋ ਆ ਗਿਆ, ਅੱਧ ਕੁ ਆ ਗਿਆ ਮੈਨੂੰ ਲੱਗਦਾ, ਹਨਾ?
ਹਾਂ, ਥੋੜੇ ਸਟੈਪਾਂ ਨਾਲ ਹੀ ਚੜਿਆ।
ਲੈ ਬਈ ਰੁਕੇ ਨਹੀਂ, ਹਿੰਮਤ ਮਾਰਤੀ। ਮੰਜ਼ਲ ਸਾਹਮਣੇ 14 ਮਿੰਟਾਂ 'ਚ ਉੱਪਰ ਆਏ ਆ। ਪਾਲੀ ਬਾਈ ਨੇ ਹੌਸਲਾ ਦਿੱਤਾ, ਕਹਿੰਦਾ ਖਿੱਚੀ ਚੱਲ ਟੋਨੀ ਦਿਖਾਉਣਾ ਜਾ ਕੇ। ਇਹ ਆ ਉੱਪਰਲਾ ਪਾਸਾ। ਵੈਸੇ ਤਾਂ ਮੈਨੂੰ ਲੱਗਦਾ ਉੱਪਰ ਆਉਣ ਦੇ 20-25 ਮਿੰਟ ਲੱਗ ਜਾਂਦੇ ਹੋਣਗੇ ਜੇ ਨਾਰਮਲ ਆਉਣਾ ਹੋਵੇ, ਪਰ ਸ਼ਰਤ ਕਰਕੇ ਅਸੀਂ ਛੇਤੀ ਭੱਜੇ ਆਏ। ਵੈਸੇ ਜਿਹੜਾ ਫਿੱਟ ਬੰਦਾ ਉਹ 10 ਕੁ ਮਿੰਟ ਚੜ੍ਹ ਸਕਦਾ, ਸਾਨੂੰ 13 ਲੱਗੇ ਆ। ਤੇ ਬਾਕੀ ਇਹ ਹੈ ਵੀ ਅੱਧਾ ਘੰਟਾ ਤੁਸੀਂ ਲੈ ਕੇ ਚੱਲਿਓ, ਜੇ ਗੁਰਦੁਆਰਾ ਸਾਹਿਬ ਕਦੇ ਰੁਕੋਗੇ ਨਾ, ਅੱਧਾ ਘੰਟਾ ਅਪ ਐਂਡ ਡਾਊਨ ਦਾ, ਅੱਧੇ ਘੰਟੇ 'ਚ ਆਰਾਮ ਨਾਲ ਕਰ ਲਓਗੇ। ਉੱਪਰਲੇ ਪਾਸੇ ਉਹ ਵਿਸ਼ਰਾਮ ਘਰ ਬਣਿਆ ਹੋਇਆ ਸੀ, ਉੱਥੇ ਦਮ ਲਿਆ, 10 ਮਿੰਟ ਰੁਕੇ ਆ। ਤੇ ਹੁਣ ਉੱਪਰਲੇ ਪਾਸੇ ਕੀ ਕੁਛ ਹੈ ਉਹ ਦਿਖਾਉਂਦੇ ਤੁਹਾਨੂੰ। ਆਹ ਨਾ ਬੋਧੀਆਂ ਦੀ ਮਾਨਤਾ ਹੈ ਸ਼ਾਇਦ ਕੁਛ, ਉਹਨਾਂ ਨੇ ਇਸ ਤਰ੍ਹਾਂ ਕਰਕੇ ਬਣਾ ਕੇ ਰੱਖਿਆ, ਸਾਰੇ ਜਗ੍ਹਾ ਬੁੱਧ ਧਰਮ 'ਚ ਹੁੰਦਾ ਇਹ, ਤੇ ਇਹੋ ਜਿਹਾ ਕੁਛ ਬਣਾਉਂਦੇ ਆ। ਉੱਪਰ ਨਿਸ਼ਾਨ ਸਾਹਿਬ ਲੱਗਿਆ ਹੋਇਆ, ਇਹ ਉਹ ਸਥਾਨ ਹੈ ਜਿੱਥੋਂ ਦੱਸਦੇ ਆ ਵੀ ਪੱਥਰ ਜਿਹੜਾ ਸਿੱਟਿਆ ਗਿਆ ਸੀ। ਆਏ ਪਾਲੀ ਬਾਈ ਮਰਵਾਤੇ ਹੀ ਅੱਜ ਦਾ
ਪਰ ਜੇ ਫਿਟਨੈਸ ਟੈਸਟ ਦੇਖਣਾ ਨਾ, ਆਓ ਇੱਕ
ਟੋਨੀ ਇੱਥੇ ਆਓ। ਤੇ ਇੰਨਾ ਉੱਚਾ ਹੈ ਦੇਖੋ,
ਚੀਜ਼ ਹੋਰ ਜਾ ਕੇ ਦੱਸਣੀ ਆਪਾਂ। ਚੱਲ ਬਸ।
ਉਹ ਗੁਰਦੁਆਰਾ ਸਾਹਿਬ ਬਿਲਕੁਲ ਹੇਠਾਂ ਹਾਂ ਨਿਸ਼ਾਨ ਝੂਲਦੇ ਆ ਜੀ।
ਅੱਜ ਦੀ ਚੜ੍ਹਾਈ ਤਾਂ ਨਾ ਵਲੀ ਕੰਧਾਰੀ ਤੋਂ ਵੀ ਔਖੀ ਲੱਗੀ। ਖੈਰ, ਉੱਪਰਲੇ ਪਾਸਿਓਂ ਜਿਹੜਾ ਨਜ਼ਾਰਾ ਹੈ ਉਹ ਦੇਖਣ ਵਾਲਾ, ਆਲੇ ਦੁਆਲੇ ਦੇ ਪਹਾੜ ਦਾ ਜਿਹੜਾ ਵਿਊ ਆ ਉਹ ਦੇਖਣ ਵਾਲਾ। ਤੇ ਲਦਾਖ 'ਚ ਪਹਿਲੀ ਵਾਰੀ ਹਾਈਕ ਪਹਿਲੀ ਵਾਰੀ ਕੀਤੀ ਹੈ ਕਿਸੇ ਪਹਾੜੀ ਤੇ ਚੜ੍ਹੇ ਹੋਈਏ। ਤੇ ਉੱਪਰ ਥੱਲੋਂ ਐਂ ਲੱਗਦਾ ਹੁੰਦਾ ਵੀ ਪਹਾੜੀ ਦੇ ਉੱਪਰ ਪਤਾ ਨਹੀਂ ਖਤਮ ਹੀ ਹੈ ਸਾਰਾ ਕੁਝ, ਵੀ ਉੱਪਰ ਕੁਝ ਵੀ ਨਹੀਂ ਹੋਣਾ। ਪਰ ਪਿਛਲੇ ਪਾਸੇ ਦੇਖੋ, ਇਦੋਂ ਵੀ ਉੱਚੇ ਉੱਚੇ ਪਹਾੜ, ਸਾਰੀਆਂ ਸਾਰੀਆਂ ਦੂਰ ਤੱਕ ਪਹਾੜੀਆਂ ਪਹਾੜੀਆਂ। ਉਹ ਸਾਹਮਣੇ ਵਾਲੀਆਂ ਪਹਾੜੀਆਂ 'ਚ ਮੈਗਨੈਟਿਕ ਹਿੱਲ ਹੈ, ਜਿਹਨੂੰ ਚੁੰਬਕੀ ਪਹਾੜੀ ਕਹਿੰਦੇ ਆ। ਤੇ ਉੱਥੇ ਕੋਈ ਵੀ ਕਾਰ ਆਪਣੇ ਆਪ ਚੜ੍ਹ ਜਾਂਦੀ ਹੈ ਆਟੋਮੈਟਿਕ, ਬਸ ਉੱਥੇ ਖੜ੍ਹੀ ਕਰ ਦਿਓ। ਪਤਾ ਉਹਦਾ ਕਹਿੰਦੇ ਤਾਂ ਲੱਗਿਆ ਸੀ, ਇੰਡੀਅਨ ਆਰਮੀ ਦੇ ਕਹਿੰਦੇ ਹੈਲੀਕਾਪਟਰ ਕੋਈ ਹੋਰ ਜਹਾਜ਼ ਡਿੱਗੇ ਸੀ ਆਟੋਮੈਟਿਕ, ਉਹਨੇ ਚੁੰਬਕ ਵਾਂਗੂ ਖਿੱਚ ਲਏ ਸੀ। ਉਹ 'ਚ ਇੰਨੀ ਖਿੱਚ ਇੰਨੀ ਹੈ ਮੈਗਨੈਟਿਕ, ਤਾਂ ਹੀ ਕਰਕੇ ਉਹਦਾ ਨਾਮ ਮੈਗਨੈਟਿਕ ਹਿੱਲ ਹੈ। Gurdwara Pathar Sahib ਤੋਂ ਨੇੜੇ ਹੀ ਪੈਂਦੀ ਹੈ। ਮੈਂ ਤੁਹਾਨੂੰ ਦਿਖਾ ਵੀ ਦਿੰਦਾ ਅੱਗੇ ਜਾ ਕੇ, ਸ਼ਾਇਦ ਇੱਥੋਂ ਥੋੜ੍ਹੀ ਨਜ਼ਰ ਆਵੇ, ਜਾਂ ਥੱਲੇ ਉਤਰ ਕੇ ਅਸੀਂ ਜਾ ਵੀ ਆਵਾਂਗੇ ਉੱਥੇ ਤੱਕ ਜੇ ਟਾਈਮ ਲੱਗਿਆ। ਉਹ ਸਾਹਮਣੇ ਪਹਾੜਾਂ 'ਚ ਹੈਗੀ, ਇੱਥੋਂ ਨੇੜੇ ਹੈ। ਉਹ ਸਾਹਮਣੇ ਵਾਲੇ ਪਾਸੇ ਮੈਗਨੈਟਿਕ ਹਿੱਲ ਆ। ਅਸੀਂ ਤਾਂ ਖੈਰ ਪਹਿਲਾਂ ਦੇਖੀ ਹੋਈ ਹੈ, ਤਾਂ ਕਰਕੇ ਕੋਈ ਬਹੁਤਾ ਇੰਟਰਸਟ ਨਹੀਂ ਹੈਗਾ ਵਾਰ-ਵਾਰ ਉਹਨਾਂ ਜਗ੍ਹਾਵਾਂ 'ਚ ਜਾਣ ਦਾ, ਉਹਨਾਂ ਨੂੰ ਦੇਖਣ ਦਾ। ਤੇ ਜਦੋਂ ਤੁਸੀਂ ਕਦੇ ਆਏ, ਤੁਹਾਡੇ ਲਈ ਇਹ ਹੈ ਵੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੇ ਆ ਤੇ ਤੁਸੀਂ ਉਹਨੂੰ ਦੇਖ ਕੇ ਆ ਸਕਦੇ ਹੋ, ਉੱਥੇ ਆਪਣੀ ਕਾਰ ਖੜ੍ਹੀ ਕਰਕੇ ਐਕਸਪੀਰੀਅੰਸ ਕਰ ਸਕਦੇ ਹੋ, ਪਤਾ ਲੱਗ ਜਾਊਗਾ। ਤੇ ਖੈਰ ਹੁਣ ਅਸੀਂ ਹੇਠਲੇ ਪਾਸੇ ਉਤਰਦੇ ਹਾਂ ਤੇ ਫਿਰ ਇਸ ਤੋਂ ਬਾਅਦ ਲੇਹ ਵੱਲ ਨੂੰ ਜਾਣਾ ਤੇ ਉੱਥੇ ਜਿਹੜੇ ਦੋ ਹੋਰ ਇਤਿਹਾਸਕ ਗੁਰਦੁਆਰਾ ਸਾਹਿਬ ਆ ਤੇ ਤੁਹਾਨੂੰ ਉਹ ਦਿਖਾਵਾਂਗੇ। ਲੈ ਵੀ ਪਹੁੰਚ ਗਿਆ ਹੇਠਲੇ ਪਾਸੇ, ਬਿਲਕੁਲ ਪਾਰਕਿੰਗ ਦੇ ਵਿੱਚ। ਹਾਂ ਆਉਂਦਾ ਯਾਰ ਟੋਨੀ। ਟੋਨੀ ਵੀਰੇ, ਕਿਸੇ ਪੰਜਾਬੀ ਨਾਲ ਪੰਗਾ ਨਹੀਂ ਲੈਣਾ।
नहीं नहीं, फिर तो मतलब हमने कुछ बोला नहीं सर, आप तो वैसे चला गया।
हम पहुंच गया, पहुंच गया 15 मिनट में, दिखाएगा आपको।
ठीक है सर।
पैसा भी देगा और एक्सरसाइज भी होगा।
ठीक है सर।
पैसा भी देगा, ऐसा नहीं है।
ठीक है सर।
ठीक है, ਬਟ ਪੰਜਾਬੀ ਨਾਲ ਪੰਗਾ ਨਹੀਂ ਲੈਣਾ। ਲੈ ਵੀ ਭੁੱਖ ਲੱਗੇ, ਹੁਣ ਲੰਚ ਦਾ ਟਾਈਮ ਹੋ ਗਿਆ, 1 ਵੱਜ ਗਿਆ। ਲੰਗਰ ਛਕ ਕੇ ਗੁਰਦੁਆਰਾ ਸਾਹਿਬ ਤੋਂ ਫਿਰ ਅੱਗੇ ਚੱਲਾਂਗੇ ਹੁਣ ਆਪਾਂ।
पंजाबियों से पंगा मत लेना, पंजाबियों से पंगा मत लेना, चैलेंज मत करना पंजाबी को किसी को जिंदगी में, प्यार से जो मर्जी करा लो।
ठीक है, ठीक, नहीं लेंगे। कभी नहीं करेगा, हाँ, कभी नहीं करेगा।
ਚੈਲੰਜ ਮਤ ਕਰਨੇਗਾ ਕਹਿੰਦੇ। ਜੇ ਬਾਈ, ਜੇ ਆਪਦੇ ਹੈ ਬਾਈ ਪਾਲੀ, ਜੇ ਕਹਿੰਦੇ ਅਣਖ ਤੇ ਲਾ ਜਾਣ ਫਿਰ ਤਾਂ ਬਾਹਲੀ ਭੈੜੀ ਕਰ ਦੇਣੀ।
ਹਾਂ, ਫੇਰ ਨਹੀਂ, ਫਿਰ ਤਾਂ ਚਾਹੇ ਮਰ ਜਾਂਦੇ ਅੱਜ, ਮਰਨ ਵਾਲੀ ਕੰਮ ਸੀ ਅੱਜ।
ਹਾਂ, ਗੱਲ ਅਣਖ ਤੇ ਆ ਗਈ, ਗੱਲ ਅਣਖ ਤੇ ਆ ਗਈ ਸੀ ਟੋਨੀ। ਇਹਨੂੰ ਪਤਾ ਨਹੀਂ ਪੰਜਾਬੀ ਕੌਮ ਦਾ ਹੈ।
ਹਾਏ ਹਾਏ।
ਚਲੋ ਜੀ, ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਜਿਹੜੀ ਕਾਫੀ ਜ਼ਿਆਦਾ ਵੱਡੀ ਆ ਤੇ ਲੰਗਰ ਹਾਲ ਦਾ ਵੀ ਪ੍ਰਬੰਧ ਹੈ, ਚਾਹ ਪਾਣੀ ਦਾ ਵੀ ਪ੍ਰਬੰਧ 24 ਘੰਟੇ ਇੱਥੇ ਮਤਲਬ ਡੇ ਡੇ ਟਾਈਮ ਚੱਲਦਾ ਰਹਿੰਦਾ ਹੈਗਾ। ਫੌਜੀਆਂ ਦੀ ਮੇਨਟੇਨੈਂਸ ਕਹਿੰਦੇ ਪੂਰੀ ਹੁੰਦੀ ਹੈ। ਤੇ ਦੇਖੋ ਲੰਗਰ ਹਾਲ ਵੀ ਕਿੰਨਾ ਵਧੀਆ ਪ੍ਰਬੰਧ ਬਣਾਇਆ ਹੋਇਆ ਹੈਗਾ।
ਇਹ ਹੈ ਲਦਾਖ ਦੀ ਅਸਲ 'ਚ ਖੂਬਸੂਰਤੀ। ਲੇਹ ਨੂੰ ਜਾ ਰਹੇ ਹਾਂ ਹੁਣ ਅਸੀਂ ਵਾਪਸ, ਤੇ ਇੰਨੇ ਸੋਹਣੇ ਸੋਹਣੇ ਵਿਊ ਪੁਆਇੰਟ ਆਉਂਦੇ ਯਾਰ ਰਸਤੇ 'ਚ। ਇਹ ਸਾਹਮਣੇ ਲੱਗੇ ਆ ਬੋਰਡ ਗੁਰਦੁਆਰਾ ਸਾਹਿਬ ਦੇ। ਇਹ ਜਿਵੇਂ ਤੁਹਾਨੂੰ ਦੱਸਿਆ ਨਾ ਇੱਕ ਦਿਨ ਪਹਿਲਾਂ ਵੀ, ਇਹ ਗੁਰਦੁਆਰਾ ਸਾਹਿਬ ਪਹਿਲਾਂ ਤਾਂ ਬਿਲਕੁਲ ਮੇਨ ਬਾਜ਼ਾਰ 'ਚ ਹੁੰਦਾ ਸੀ, ਜਿਹੜੀ ਮੇਨ ਮਾਰਕੀਟ ਹੈ, ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਇੱਥੇ ਅੱਜ ਵੀ ਬੋਰਡ ਤਾਂ ਲੱਗੇ ਹੋਏ ਆ, ਉਹ ਉੱਪਰ ਤੁਸੀਂ ਦੇਖ ਸਕਦੇ ਹੋ। ਤੇ ਹੇਠਾਂ ਦੇ ਹਿੰਦੂ ਧਰਮਸ਼ਾਲਾ ਵੀ ਆ, ਉਹ ਸਾਹਮਣੇ ਦੇਖੋਗੇ ਨਾ ਜਦੋਂ, ਇੱਥੇ ਹਿੰਦੂ ਧਰਮਸ਼ਾਲਾ ਵੀ ਬਣੀ ਹੋਈ ਹੈ ਲੇਹ। ਪਰ ਹੁਣ ਇਹਦੀ ਇਮਾਰਤ ਨਵੀਂ ਬਣ ਗਈ ਤੇ ਪੁਰਾਣੀ ਇਮਾਰਤ ਬੰਦ ਹੈ। ਸਾਨੂੰ ਅਸੀਂ ਜੇ ਇਹ ਖੁੱਲ੍ਹੀ ਹੁੰਦੀ ਤਾਂ ਤੁਹਾਨੂੰ ਇਹਦੇ ਵੀ ਅਸੀਂ ਦਰਸ਼ਨ ਕਰਾਉਣੇ ਸੀਗੇ। ਤੇ ਹੁਣ ਮਾਰਕੀਟ ਦੇ ਵਿੱਚੋਂ ਦੀ ਹੁੰਦੇ ਹੋਏ ਆਪਾਂ ਗੁਰਦੁਆਰਾ ਸਾਹਿਬ ਪਹੁੰਚਦੇ ਹਾਂ। ਗੁਰਦੁਆਰਾ ਸਾਹਿਬ ਕਰਕੇ ਦਰਸ਼ਨ, ਫਿਰ ਅਸੀਂ ਦੁਬਾਰਾ ਮਾਰਕੀਟ ਦੇ ਵਿੱਚ ਆਉਣਾ ਹੈਗਾ, ਤੇ ਕਿਉਂਕਿ ਸਮਾਨ ਸਮੂਨ ਲੈਣਾ ਹੈਗਾ। ਕੱਲ੍ਹ ਨੂੰ ਸਾਡੀ ਫਲਾਈਟ ਹੈ, ਵਾਪਸ ਜਾਣਾ ਸੀ ਚੰਡੀਗੜ੍ਹ ਦੀ, ਤੇ ਜਿਹੜਾ ਥੋੜ੍ਹਾ ਬਹੁਤਾ ਖਰੀਦੋ ਫਰੋਖਤ ਕਰਨੀ ਉਹ ਕਰਾਂਗੇ, ਨਾਲ ਨਾਲ ਉਹ ਵੀ ਤੁਹਾਨੂੰ ਦਿਖਾ ਦਾਂਗੇ ਜੀ ਬਾਜ਼ਾਰ ਲੇਹ ਦੇ। ਇਹ ਜਿਹੜੀ ਹੁਣ ਇਹਦੀ ਨਵੀਂ ਇਮਾਰਤ ਬਣੀ ਹੈ ਨਾ ਗੁਰਦੁਆਰਾ ਸਾਹਿਬ ਦੀ, ਇਹ ਸੈਂਟਰਲ ਏਸ਼ੀਅਨ ਮਿਊਜ਼ੀਅਮ ਦੇ ਕੋਲ ਹੈ। ਇੱਥੇ ਫੈਮਿਲੀਜ਼ ਪੰਜਾਬੀ ਵੀ ਰਹਿੰਦੀਆਂ, ਸਾਹਮਣੇ ਲਿਖਿਆ ਸਿੰਘ ਪੰਜਾਬੀ ਢਾਬਾ, ਕਾਫੀ ਸਾਰੀਆਂ ਪੰਜਾਬੀ ਫੈਮਿਲੀਜ਼ ਵੀ ਹੈਗੀਆਂ ਇੱਥੇ। ਪੁਰਾਣੀਆਂ ਗਲੀਆਂ, ਤੰਗ ਤੰਗ ਗਲੀਆਂ ਵਿੱਚੋਂ ਦੀ ਹੁੰਦੇ ਹੋਏ ਗੁਰਦੁਆਰਾ ਸਾਹਿਬ ਦੀ ਇਮਾਰਤ ਆਉਂਦੀ ਹੈ। ਜ਼ਿਆਦਾਤਰ ਦੁਕਾਨਾਂ ਬੰਦ ਹੀ ਨੇ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਦੇ ਰਹੇ ਹਾਂ ਨਾ ਕਿ ਜੀ ਵਿੰਟਰ 'ਚ ਘੱਟ ਹੀ ਕੁਛ ਖੁੱਲ੍ਹਦਾ। ਇਹ ਆ ਗਿਆ ਜੀ ਇਤਿਹਾਸਕ ਗੁਰਦੁਆਰਾ ਸਾਹਿਬ, ਬਿਲਕੁਲ ਅੰਦਰਲੇ ਪਾਸੇ ਆ, ਸ਼੍ਰੀ ਦਾਤਨ ਸਾਹਿਬ। ਇਹ ਦੇਖੋ, ਪਵਿੱਤਰ ਰੁੱਖ ਜਿਸ ਨੂੰ ਦਾਤੁਨ ਸਾਹਿਬ ਮਿਸਵਾਕ ਵਜੋਂ ਜਾਣਿਆ ਜਾਂਦਾ ਹੈ, ਮੁੱਖ ਬਾਜ਼ਾਰ ਵਿੱਚ ਸਥਿਤ ਹੈ। 1517 'ਚ ਇੱਥੇ ਗੁਰੂ ਨਾਨਕ ਪਾਤਸ਼ਾਹ ਆਏ ਸੀਗੇ। ਇਹ ਸਭ ਤੋਂ ਪੁਰਾਣਾ ਰੁੱਖ ਹੈ ਜੋ ਅੱਜ ਵੀ ਖੜ੍ਹਾ ਹੈ। ਤੇ ਇਹ ਹੈ ਜੀ ਗੁਰਦੁਆਰਾ ਸਾਹਿਬ। ਇੱਧਰ ਵੀ ਦਾਤਨ ਸਾਹਿਬ ਦਾ ਗੁਰਦੁਆਰਾ ਦਾਤਨ ਸਾਹਿਬ ਦਾ ਇਤਿਹਾਸ ਲੱਗਿਆ ਹੋਇਆ। ਹੁਣ ਅੰਦਰਲੇ ਪਾਸੇ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਜਿਵੇਂ ਨਾ ਸਿੱਕਮ 'ਚ ਅਸੀਂ ਗਏ ਸੀ, ਉੱਥੇ ਖੁੰਡੀ ਬਣਾਤੀ ਸੀ ਦਰਖਤ ਦੀ, ਕਹਿੰਦੇ ਹੁੰਦੇ ਉੱਥੇ ਖੁੰਡੀਆਂ ਲੱਗੀਆਂ ਸੀ, ਉਵੇਂ ਹੀ ਇਹ ਦਰਖਤ ਹੈ ਪੁਰਾਣਾ, ਕਾਫੀ ਪੁਰਾਣਾ ਦਰਖਤ ਹੈ, ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਖੜ੍ਹਾ ਹੈਗਾ। ਤੇ ਇਹ ਆਹਾ ਜੀ ਇਮਾਰਤ ਹੈ। ਹੁਣ ਆਪਾਂ ਉੱਪਰਲੇ ਪਾਸੇ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਨਾਲ ਨਾਲ ਜੀ ਤੁਹਾਨੂੰ ਦਿਖਾਉਂਦੇ ਹਾਂ। ਇਹ ਅਸੀਂ ਪਹੁੰਚ ਗਏ ਜੀ ਦੂਜੀ ਮੰਜ਼ਿਲ ਤੇ ਉੱਪਰ, ਇੱਥੇ ਗੁਰੂ ਮਹਾਰਾਜ ਦਾ ਪ੍ਰਕਾਸ਼ ਹੈ। ਵਾਪਸੀ ਤੇ ਆ ਕੇ ਤੁਹਾਨੂੰ ਸਾਰੋਂ ਬਾਹਰੋਂ ਸਾਰਾ ਦੁਬਾਰਾ ਦਿਖਾਵਾਂਗੇ। ਤੇ ਅੰਦਰਲੇ ਪਾਸੇ ਚੱਲੀਏ। ਵਾਹਿਗੁਰੂ ਸੱਚੇ ਇੰਡੀਆ ਨਾ ਇੰਨਾ ਡਿਜੀਟਲ ਹੋ ਰਿਹਾ, ਅੱਜ ਮੈਂ ਪਹਿਲੀ ਵਾਰ ਲਾਈਫ 'ਚ ਗੁਰਦੁਆਰਾ ਸਾਹਿਬ ਮੱਥਾ ਵੀ ਗੂਗਲ ਪੇ ਨਾਲ ਟੇਕਿਆ। 100 ਰੁਪਏ ਗੂਗਲ ਪੇ ਕੀਤਾ, ਕਿਉਂਕਿ ਮੇਰੇ ਕੋਲ ਜੇਬ 'ਚ ਪੈਸੇ ਹੈ ਨਹੀਂ ਸੀ, ਅੱਜ ਕੱਲ੍ਹ ਕੋਈ ਰੱਖਦਾ ਨਹੀਂ। ਸੋ ਦੇਖੋ ਵੀ ਬਾਹਰ ਤਾਂ ਦੇਖਦੇ ਸੀ, ਗੱਲਿਆਂ ਤੇ ਵੀ ਇਹ ਬਾਰਕੋਡ ਆਉਣ ਲੱਗ ਗਏ ਵੀ ਜਿਹਦੇ ਤੋਂ ਤੁਸੀਂ ਐ ਮੱਥਾ ਟੇਕ ਸਕਦੇ ਹੋ। ਗੁਰਦੁਆਰਾ ਸਾਹਿਬ ਦੇ ਨਾ ਬਿਲਕੁਲ ਉੱਪਰਲੀ ਇਮਾਰਤ ਤੇ ਆ ਗਏ। ਖਾਸ ਗੱਲ ਇਹਦੀ ਪਤਾ ਇੱਥੇ ਕੀ ਆ? ਆ ਬੋਧੀ ਲੇਹ ਪੈਲੇਸ ਹੈਗਾ ਸ਼ਾਇਦ, ਬੋਧੀ ਮੱਠ ਹੈ। ਆ ਕੋਲ ਸਾਹਮਣੇ ਵਾਲੇ ਪਾਸੇ ਮਸਜਿਦ ਹੈ, ਅਜ਼ਾਨ ਵੀ ਹੋ ਰਹੀ ਹੈ ਸ਼ਾਇਦ। ਤੇ ਇੱਥੇ ਆ ਗੁਰਦੁਆਰਾ ਸਾਹਿਬ। ਤਿੰਨੇ ਧਾਰਮਿਕ ਸਥਾਨ ਇੱਕ ਥਾਂ ਤੇ ਆ। ਤੁਸੀਂ ਦੇਖੋ ਇੰਨਾ ਨੇੜੇ। ਇਨਸਾਨਾਂ ਨੂੰ ਵੀ ਇਸ ਤਰੀਕੇ ਨਾਲ ਰਹਿਣਾ ਚਾਹੀਦਾ ਕਿ ਧਰਮ ਕੋਈ ਵੀ ਹੋਵੇ, ਪਰਮਾਤਮਾ ਇੱਕ ਆ। ਇਹ ਲੇਹ ਸ਼ਹਿਰ ਆ ਸਾਰਾ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਨਾ ਕਿ ਲੇਹ 'ਚ ਜਿਹੜੀ ਆਬਾਦੀ ਆ ਉਹ ਮੁਸਲਿਮ ਵੀ ਆ, ਸਿੱਖ ਵੀ ਰਹਿੰਦੇ ਆ, ਸਿੱਖ ਫੈਮਿਲੀਜ਼ ਵੀ, ਪੰਜਾਬੀ ਫੈਮਿਲੀਜ਼ ਰਹਿੰਦੀਆਂ, ਤੇ ਨਾਲ ਬੋਧੀ ਦਾ ਕਾਫੀ ਜ਼ਿਆਦਾ। ਇਧਰਲੇ ਪਾਸੇ ਆ ਸਾਰੀ ਬੋਧੀਆਂ ਦੀ ਜਗ੍ਹਾ। ਸੋ ਇਹ ਗੁਰਦੁਆਰਾ ਸਾਹਿਬ ਸੀ ਜੀ, ਜਿੰਨਾ ਉੱਪਰਲੇ ਪਾਸਿਓਂ ਤੁਹਾਨੂੰ ਦਰਸ਼ਨ ਕਰਾਉਣੇ ਸੀਗੇ। ਤੇ ਜਦੋਂ ਕਦੇ ਆਏ ਤਾਂ ਜ਼ਰੂਰ ਇੱਥੇ ਦਰਸ਼ਨ ਕਰਕੇ ਜਾਇਓ ਤੁਸੀਂ। ਆਹ ਤਾਂ ਬੜਾ ਸੋਹਣਾ। ਇੱਧਰਲੇ ਪਾਸੇ ਨਾ ਸਾਰੇ ਘਰ ਮਿੱਟੀ ਦੇ ਆ, ਕੱਚੇ। ਇਹ ਜਿੰਨੇ ਤੁਸੀਂ ਆ ਦੇਖ ਰਹੇ ਹੋ ਕੱਚੇ ਘਰ ਆ, ਕਿਉਂਕਿ ਇਹ ਪੁਰਾਣਾ ਲੇਹ ਹੈ ਜਿਹੜਾ ਪੁਰਾਣਾ ਸਭ ਤੋਂ ਪਹਿਲਾਂ ਦਾ ਲੇਹ ਸ਼ਹਿਰ ਹੁੰਦਾ ਸੀ। ਹੁਣ ਤਾਂ ਡਿਵੈਲਪ ਹੋ ਕੇ ਬਹੁਤ ਦੂਰ ਤੱਕ ਵਸ ਗਿਆ। ਤੇ ਖੈਰ ਹੁਣ ਆਪਾਂ ਹੇਠਲੇ ਪਾਸੇ ਚੱਲਦੇ ਹਾਂ ਜੀ। ਸੋ ਇਹ ਸੀ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਜਿਹੜੇ ਦੂਜੇ ਤੁਹਾਨੂੰ ਕਰਾਉਣੇ ਸੀਗੇ। ਤੇ ਬਾਕੀ ਜਿਹੜਾ ਲੇਹ ਹੈ ਨਾ, ਲੇਹ ਪੂਰਾ ਡਰਾਈ ਸਿਟੀ ਆ। ਪਹਿਲਾਂ ਤੁਹਾਨੂੰ Gurdwara Pathar Sahib ਦੇ ਕੋਲ ਵੀ ਦਿਖਾਇਆ, ਬਿਲਕੁਲ ਡਰਾਈ ਹੈ, ਇੱਕ ਵੀ ਰੁੱਖ ਨਹੀਂ ਤੁਹਾਨੂੰ ਇੱਥੇ ਮਿਲੂਗਾ। ਤੇ ਬੜੀ ਹੈਰਾਨੀ ਦੀ ਗੱਲ ਹੈ ਵੀ ਐਡੇ ਐਡੇ ਦਰਖਤ ਗੁਰਦੁਆਰਾ ਸਾਹਿਬ ਦੇ ਕੋਲ ਹੀ ਆ, ਜਿਹੜੇ ਤੁਹਾਨੂੰ ਦੇਖਣ ਨੂੰ ਇੱਥੇ ਪੁਰਾਣੇ ਮਿਲ ਰਹੇ ਆ। ਤੇ ਇਸ ਤੋਂ ਇਲਾਵਾ ਵੈਸੇ ਅਸੀਂ ਦੇਖਿਆ ਨਹੀਂ ਵੀ ਨੇੜੇ ਤੇੜੇ ਇਸ ਇਲਾਕੇ 'ਚ ਹੋਵੇ। ਸੋ ਇਸ ਕਰਕੇ ਇਹਦੀ ਜਿਹੜੀ ਹਿਸਟੋਰੀਕਲ ਇੰਪੋਰਟੈਂਸ ਹੈ ਕਾਫੀ ਜ਼ਿਆਦਾ ਹੈ।